ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ, ਤੇ ਆਪਣਾ ਜਿਹੜੀ ਹੋਰ ਸੁਜੈਸ਼ਨ ਦਿਆ ਕਰੋ ਕਿ ਤੁਸੀਂ ਸੂਟ ਕਿੱਦਾਂ ਦੇ ਹੋਰ ਚਾਹੁੰਦੇ ਹੋ ਜੀ। ਆਪਾਂ ਸਟਾਰਟਿੰਗ ਕਰਦੇ ਹਾਂ ਪਸ਼ਮੀਨੇ ਦੇ ਸੂਟ ਤੋਂ। ਪਸ਼ਮੀਨੇ ਦੇ ਸੂਟਾਂ ਦੀ ਬਹੁਤ ਡਿਮਾਂਡ ਆ ਭੈਣਾਂ ਦੀ, ਬਹੁਤ ਹੀ ਜ਼ਿਆਦਾ। ਇਹਦੇ ਵਿੱਚ ਡਿਫਰੈਂਟ ਡਿਮਾਂਡ ਆ, ਕਿਸੇ ਨੂੰ ਜ਼ਿਆਦਾ ਵਧੀਆ ਕੁਆਲਿਟੀ ਟੀ ਸਟਾਰ ਬ੍ਰਾਂਡ ਵਾਲੇ ਵੀ ਆਪਾਂ ਲੈ ਕੇ ਆਏ ਸੀ। ਇਹਦੇ ਵਿੱਚ ਆਪਾਂ ਪਿਓਰ ਪਸ਼ਮੀਨਾ ਵੀ ਲੈ ਕੇ ਆਏ ਹਾਂ, ਸਾਰੇ ਤਰ੍ਹਾਂ ਦੇ ਬ੍ਰਾਂਡ ਦੇ ਜਿਹੜੇ ਪਸ਼ਮੀਨੇ ਦੇ ਸੂਟ ਆਪਾਂ ਲੈ ਕੇ ਆਏ ਹਾਂ। ਜਿਹੜੇ ਇਹ ਵਾਲੇ ਸੂਟ ਰਹਿਣ ਵਾਲੇ ਪਿਓਰ ਪਸ਼ਮੀਨੇ ਤੇ ਹੋਣਗੇ, ਬੁਟੀਕ ਸਟਾਈਲ ਬਹੁਤ ਸੋਹਣੇ ਸੂਟ ਹੋਣਗੇ। ਇਹਨਾਂ ਦੇ ਨਾਲ ਅਗਰ ਤੁਸੀਂ ਪਲਾਜੋ ਸਿਟ ਸਟਿਚ ਕਰਦੇ ਆ ਤਾਂ ਬਹੁਤ ਵਧੀਆ ਲੱਗੇਗਾ। ਤੁਹਾਨੂੰ ਫੋਟੋਜ਼ ਦਿਖਾ ਰਹੇ ਹਾਂ ਸੂਟਾਂ ਦੀ, ਜਿਹੜੀ ਲੁੱਕ ਬਣੀ ਹੋਈ ਹੈ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਲੁੱਕ ਆਉਂਦੀ ਹੈ। ਨਾਲ ਪਸ਼ਮੀਨੇ ਦੇ ਸ਼ਾਲ ਹੋਣਗੇ ਜੀ। ਦੇਖੋ ਜੀ, ਉੱਪਰ ਪੱਟੀ ਸਟਾਈਲ ਬਣਿਆ ਹੋਊਗਾ, ਨਾਲ ਪ੍ਰਿੰਟ ਹੋਊਗਾ ਤੇ ਨੀਚੇ ਘੇਰੇ ਤੇ ਵੀ ਜਿਹੜਾ ਆ ਬਹੁਤ ਸੋਹਣਾ ਜਿਹੜਾ ਆ ਬੁਟੀਕ ਸਟਾਈਲ ਕੰਮ ਕੀਤਾ ਹੋਊਗਾ। ਨਾਲ ਉਹਨਾਂ ਨੇ ਪਲਾਜੋ ਸਟਿਚ ਕੀਤੇ ਆ, ਪਲਾਜੋ ਸਟਿਚ ਕਰਕੇ ਸ਼ੋਅ ਕੀਤਾ ਤੁਹਾਨੂੰ ਫੋਟੋ, ਜਿਹਦੇ ਨਾਲ ਪਲਾਜੋ ਨਾਲ ਬਹੁਤ ਸੋਹਣਾ ਆਉਂਦਾ। ਅਗਰ ਤੁਸੀਂ ਪੈਂਟ ਪਲਾਜੋ ਸਟਿਚ ਕਰਦੇ ਆ ਤਾਂ ਬਹੁਤ ਵਧੀਆ ਜਿਹੜੀ ਸੂਟ ਦੀ ਲੁੱਕ ਨਿਕਲ ਕੇ ਆਏਗੀ, ਗਰਲਿਸ਼ ਲੁੱਕ ਲੱਗੇਗੀ। ਇਹਦੇ ਵਿੱਚ ਤੁਸੀਂ ਬਹੁਤ ਹੀ ਸੋਹਣੇ ਲੱਗੋਗੇ, ਯੂਨੀਕ ਜਿਹੀ ਜਿਹੜੀ ਗਰਲਿਸ਼ ਜਿਹੀ ਲੁੱਕ ਨਿਕਲ ਕੇ ਤੁਹਾਡੀ ਆਏਗੀ। ਠੀਕ ਹੈ ਜੀ, ਇਹਦੇ ਨਾਲ ਪਸ਼ਮੀਨੇ ਦੇ ਸ਼ਾਲ ਹੋਣਗੇ। ਜਿਹੜੇ ਜਿਹੜਾ ਵੀ ਇਹਨਾਂ ਵਿੱਚੋਂ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ ਜੀ। ਆਪਣੇ ਇਹਨਾਂ ਦਾ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ, ਸਾਢੇ ਸੱਤ ਸੌ ਰੁਪਏ ਵਿੱਚ ਸੂਟ ਤੁਹਾਨੂੰ ਮਿਲੇਗਾ, ਵਿਦ ਸ਼ਾਲ ਮਿਲੇਗਾ। ਠੀਕ ਹੈ ਜੀ, ਵਿਦਆਊਟ ਸ਼ਾਲ ਨਹੀਂ ਹੋਏਗਾ, ਸਾਰਿਆਂ ਦੇ ਵਿਦ ਸ਼ਾਲ ਹੋਣਗੇ। ਨੈਕਸਟ ਆਹ ਵਾਲੇ ਸੂਟ ਜਿਹੜੇ ਜਾਗੋ ਸਟਾਈਲ 'ਚ ਹੋਣਗੇ, ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਜਿਹੜਾ ਆ ਸ਼ਰਟ ਬਣੀ ਹੋਈ ਹੈ, ਨਾਲ ਸ਼ਰਾਰਾ ਗਰਾਰਾ ਬਣਿਆ ਹੋਇਆ, ਬਹੁਤ ਸੋਹਣਾ ਲਹਿੰਗੇ ਸਟਾਈਲ ਬਣਿਆ। ਤੁਸੀਂ ਇਹਨਾਂ ਕੁਛ ਵੀ ਸਟਿਚ ਕਰਾਉਣਾ, ਗਰਾਰਾ, ਸ਼ਰਾਰਾ, ਲਹਿੰਗਾ ਕੁਛ ਵੀ ਬਣਵਾਉਣਾ ਚਾਹੁੰਦੇ ਬਣਵਾ ਸਕਦੇ ਹੋ। ਠੀਕ ਹੈ, ਔਨ ਆਰਡਰ ਮਿਲੇਗਾ ਤੁਹਾਨੂੰ। ਅਗਰ ਤੁਸੀਂ ਜਾਗੋ ਲਈ ਸਪੈਸ਼ਲ ਹੋਏਗੀ ਕਲੈਕਸ਼ਨ, ਜਿਹੜੀਆਂ ਭੈਣਾਂ ਇੱਦਾਂ ਦਾ ਕੁਛ ਯੂਨੀਕ ਵੀਅਰ ਕਰਨਾ ਚਾਹੁੰਦੀਆਂ ਜਾਗੋ ਦੇ ਲਈ, ਉਹਨਾਂ ਲਈ ਬਹੁਤ ਵਧੀਆ ਕਲੈਕਸ਼ਨ ਰਹੇਗੀ। ਆਪਣਾ ਤੁਸੀਂ ਆਰਡਰ 'ਤੇ ਇਹ ਬਣਵਾ ਸਕਦੇ ਹੋ। ਅਗਰ ਜਸਟ ਫੈਬਰਿਕ ਲੈਣਾ ਉਹ ਵੀ ਲੈ ਸਕਦੇ ਹੋ, ਅਗਰ ਨਾਲ ਤੁਸੀਂ ਸਟਿਚ ਕਰਾਉਣਾ ਕਰਾ ਸਕਦੇ ਹੋ। Thank you.